2015 ਵਿੱਚ ਆਈ ਫਿਲਮ ਅੰਗਰੇਜ਼ ਪੰਜਾਬੀ ਸਿਨੇਮਾ ਇਤਿਹਾਸ ਦੀ ਇੱਕ ਮੀਲ ਪੱਥਰ ਸਾਬਤ ਫਿਲਮ ਰਹੀ ਹੈ, ਜਿਸ ਦੀ ਸਫਲਤਾ ਨੂੰ ਦੇਖ ਕੇ ਬਹੁਤੇ ਫਿਲਮਕਾਰਾਂ ਨੇ ਰਾਜਸਥਾਨ ਦੇ ਕੱਚੇ ਘਰਾਂ ਵਾਲੀਆਂ ਲੋਕੇਸ਼ਨਾਂ ਨੂੰ ਆਪਣੀਆਂ ਫਿਲਮਾਂ ਦਾ ਹਿੱਸਾ ਬਣਾਇਆ। ਪਰੰਤੂ ਅਫਸੋਸ ਕਿ ਇਹ ਫਿਲਮਾਂ ਅੰਗਰੇਜ਼ ਦੀ ਖਿੱਚੀ ਲਕੀਰ ਦੇ ਨੇੜੇ ਤੇੜੇ ਵੀ ਨਹੀਂ ਜਾ ਸਕੀਆਂ। ਜਦ ਕਿ ਇੰਨੇ ਦਿਨੀਂ ਰਿਲੀਜ਼ ਹੋ ਰਹੀ ਫਿਲਮ ਸਰਬਾਲਾ ਜੀ ਦਾ ਟ੍ਰੇਲਰ ਵੇਖਦਿਆਂ ਇਹ ਕਹਿ ਸਕਦੇ ਹਾਂ ਕਿ ਇਹ ਫਿਲਮ ਵੀ ਅੰਗਰੇਜ਼ ਵਰਗਾ ਮਾਹੌਲ ਸਿਰਜੇਗੀ। ਪੁਰਾਤਨ ਵਿਆਹ ਕਲਚਰ ਨਾਲ ਸੰਬੰਧਿਤ ਰੀਤੀ ਰਿਵਾਜਾਂ ਅਤੇ ਵਿਰਾਸਤੀ ਰੰਗਾਂ ਨੂੰ ਪੇਸ਼ ਕਰਦੀ ਇਹ ਫਿਲਮ ਮੌਜੂਦਾ ਦੌਰ ਵਿੱਚ ਮਨਫੀ ਹੋ ਰਹੇ ਸਰਬਾਲੇ ਦੀ ਅਹਿਮੀਅਤ ਨੂੰ ਵੀ ਦਰਸਾਵੇਗੀ। ਲਾੜੇ ਦਾ ਸਰਬਾਲਾ ਬਣਨ ਦਾ ਚਾਅ ਦਰਸ਼ਕਾਂ ਨੂੰ 50 ਸਾਲ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਵਾ ਦੇਵੇਗਾ। ਜ਼ਿਕਰਯੋਗ ਹੈ ਕਿ ਇਸ ਫਿਲਮ ਵਿੱਚ ਐਮੀ ਵਿਰਕ ਅਤੇ ਗਿੱਪੀ ਗਰੇਵਾਲ ਪਹਿਲੀ ਵਾਰ ਇਕੱਠੇ ਪਰਦੇ ਤੇ ਨਜ਼ਰ ਆਉਣਗੇ। ਦੋਵਾਂ ਦੀ ਭਰਾਵਾਂ ਵਰਗੀ ਜੋੜੀ ਫਿਲਮ ਦੀ ਕਹਾਣੀ ਨੂੰ ਬੜੇ ਰੌਚਕ ਤਰੀਕੇ ਨਾਲ ਅੱਗੇ ਤੋਰੇਗੀ। ਪੰਜਾਬੀ ਫਿਲਮਾਂ ਦੇ ਥੰਮ੍ਹ ਕਲਾਕਾਰ ਗੁੱਗੂ ਗਿੱਲ ਵੀ ਇਸ ਫਿਲਮ ਵਿੱਚ ਅਹਿਮ ਕਿਰਦਾਰ ਵਿੱਚ ਨਜ਼ਰ ਆਉਣਗੇ। ਇਹ ਫਿਲਮ ਜਿੱਥੇ ਅੱਜ ਦੀ ਨਵੀਂ ਪੀੜ੍ਹੀ ਨੂੰ ਪੁਰਾਤਨ ਪੰਜਾਬੀ ਕਲਚਰ ਨਾਲ ਜੋੜੇਗੀ, ਉੱਥੇ ਸਾਡੇ ਸਮਾਜ ਵਿੱਚੋਂ ਮਨਫੀ ਹੋ ਰਹੇ ਰਿਸ਼ਤਿਆਂ ਦੀ ਅਹਿਮੀਅਤ ਤੋਂ ਵੀ ਜਾਣੂ ਕਰਵਾਵੇਗੀ। 18 ਜੁਲਾਈ ਨੂੰ ਰਿਲੀਜ਼ ਹੋ ਰਹੀ ਇਹ ਫਿਲਮ ਦਾ ਨਿਰਦੇਸ਼ਨ ਮਨਦੀਪ ਕੁਮਾਰ ਨੇ ਕੀਤਾ ਹੈ, ਜਦ ਕਿ ਇਸ ਦੀ ਕਹਾਣੀ ਇੰਦਰਜੀਤ ਮੋਗਾ ਨੇ ਲਿਖੀ ਹੈ। ਸੋਸ਼ਲ ਮੀਡੀਆ ਸਟਾਰ ਤੂਤਾ ਪਿੰਡੀ ਵਾਲਾ ਇਹ ਫਿਲਮ ਰਾਹੀਂ ਵੀ ਦਰਸ਼ਕਾਂ ਦੀ ਪਸੰਦ ਬਣੇਗਾ।